ਟਰੰਪ ਨੇ ਇਹਨਾਂ ਨੂੰ ਘੁਰਕੀਆਂ ਮਾਰੀਆਂ, ਦਬਕੇ ਮਾਰੇ, ਅਜੇ ਵੀ ਪੱਚੀ ਪਰਸੈਂਟ ਟੈਰਿਫ ਲਾਇਆ ਹੋਇਆ, ਕੋਈ ਸਮਝੌਤਾ ਨਹੀਂ ਹੋਇਆ। ਦੋ ਵਾਰੀ ਹੁੰਦਾ ਹੁੰਦਾ ਰਹਿ ਗਿਆ, ਹੁਣ ਉਹ ਫੇਰ ਕਹਿ ਰਹੇ ਆ ਕਿ ਕਰ ਲਾਂਗੇ। ਉਹ ਇਹਨਾਂ ਨੂੰ ਗਧੇ ਅੱਗੇ ਗਾਜਰ ਲਟਕਾ ਕੇ ਇੰਡੀਆ ਵਾਲੇ ਅਮਰੀਕਾ ਦੇ ਅੱਗੇ ਰੱਖੀ ਹੋਈ ਆ। ਜਾਣੀ ਉਧਰ ਕਹੀ ਜਾਂਦੇ ਆ ਹੋ ਜਾਊਗਾ ਹੋ ਜਾਊਗਾ, ਕਰ ਰਹੇ ਆ ਕਰ ਰਹੇ ਆ, ਤਿਆਰੀ ਕਰ ਰਹੇ ਆ, ਸਮਝੌਤਾ ਦੂਜੇ ਪਾਸੇ ਕਰ ਲਿਆ। ਇਹਨਾਂ ਨੇ ਕੁਛ ਇਹ ਝੁਕਦੇ ਵੀ ਆ, ਕੁਛ ਝੁਕਦੇ ਵੀ ਆ। ਦੋ ਮਿਲੀਅਨ ਬੈਰਲ ਪਰ ਡੇ ਇਹ ਤੇਲ ਉਹਦੇ ਤੋਂ ਲੈਂਦੇ ਸੀਗੇ, ਰੂਸ ਤੋਂ ਲੈਂਦੇ ਸੀ, ਅੱਧਾ ਕਰਤਾ ਡਰਦੇ ਮਾਰੇ ਕਿ ਸਾਨੂੰ ਉਹ ਟੈਰਿਫ ਨਾਲ, ਟੈਰਿਫ ਫਿਰ ਲੱਗ ਗਿਆ ਤੇ ਤੁਸੀਂ ਪੂਰਾ ਲਓ ਤਾਂ ਤੁਹਾਨੂੰ ਕੀ ਆ ਫਿਰ। ਇੰਜ ਇਹ ਵੀ ਨਹੀਂ ਕਰਦੇ, ਯਾਨੀ ਅੱਧੀ ਤੇਰੀਆਂ ਮਲਾਜੇਦਾਰਾ ਅੱਧੀਆਂ ਗਰੀਬ ਜੱਟ ਦੀ, ਮਤਲਬ ਥੋੜਾ ਜਿਹਾ ਰੂਸ ਦੇ ਨਾਲ ਹੋ ਜਾਂਦੇ ਆ, ਮਾੜਾ ਜਿਹਾ ਚੀਨ ਨਾਲ ਹੋਣਾ ਪੈਂਦਾ ਕਿਉਂਕਿ ਉਹਨਾਂ ਕੋਲ ਰੇਅਰ ਅਰਥ ਮਟੀਰੀਅਲ ਆ, ਉਹ ਬੜਾ ਵੱਡਾ ਹਥਿਆਰ ਆ। ਜਿਸ ਤਰ੍ਹਾਂ ਤੇਲ ਜਾਂ ਤੁਸੀਂ ਇੰਜ ਕਹਿ ਲਓ ਕਿ ਐਨਰਜੀ ਜਿਹੜੀ ਆ ਉਹ ਅੱਜ ਕੱਲ੍ਹ ਬਹੁਤ ਵੱਡਾ ਹਥਿਆਰ ਆ ਨਾ, ਕਾਰਬਨ ਜਿਹੜੇ ਆ ਆਪਣਾ ਤੇਲ ਆਇਲ ਜਿਹੜਾ ਆ, ਇਸੇ ਤਰੀਕੇ ਨਾਲ ਹੀ ਉਹ ਰੇਅਰ ਅਰਥ ਉਹ ਸਾਰੇ ਇਲੈਕਟ੍ਰੋਨਿਕ ਚ ਪੈਂਦਾ, ਡਿਫੈਂਸ ਦੀਆਂ ਚੀਜ਼ਾਂ ਚ ਪੈਂਦਾ, ਇਲੈਕਟ੍ਰੋਨਿਕਸ ਹਰ ਜਗ੍ਹਾ ਯੂਜ਼ ਹੁੰਦੀ ਆ। ਉਹ ਜਿਹੜੇ ਮੈਗਨੇਟਸ ਹੈ ਉਹਨੇ ਉਹ ਨੱਬੇ ਪਰਸੈਂਟ ਉਹਦੇ ਕੋਲ ਕੰਟਰੋਲ ਹੈ ਚੀਨ ਕੋਲ। ਉਹ ਤਾਂ ਹੀ ਤੇ ਇਹਨੇ ਦੱਬਿਆ ਉਹਨੂੰ ਅਮਰੀਕਾ ਨੂੰ, ਕਹਿੰਦਾ ਚੰਗਾ ਆਪ ਲਾ ਮੇਰੇ ਤੇ ਡੇਢ ਸੌ ਪਰਸੈਂਟ ਟੈਰਿਫ ਲਾ, ਮੈਂ ਤੈਨੂੰ ਦੱਸਦਾ। ਉੱਥੇ ਜਾ ਕੇ ਮਿੰਨਤਾਂ ਕਰਕੇ ਤੇ ਸਮਝੌਤਾ ਕਰਕੇ ਆਇਆ ਚੀਨ ਜਾ ਕੇ, ਇਹੀ ਟਰੰਪ ਉਧਰ ਨਹੀਂ ਮੂੰਹ ਕਰੂਗਾ ਹੁਣ ਮੁੜ ਕੇ। ਉਸ ਕਰਕੇ ਸਾਡਾ ਜਿਹੜੀ ਹਾਲਾਤ ਆ ਨਾ, ਤੁਸੀਂ ਸੋਚਦੇ ਵੀ ਅਸੀਂ ਕਿੰਨੇ ਕੁ ਤਕੜੇ ਆ, ਕਿੱਦਾਂ ਮਾੜੇ ਨਹੀਂ ਹੈ, ਅਸੀਂ ਤਕੜੇ ਆ, ਪਰ ਲੜਨਾ ਕੱਲ ਹੀ ਆ, ਲੜਨ ਦੀ ਸਾਨੂੰ ਕੋਈ ਲੋੜ ਨਹੀਂ। ਔਰ ਦੂਜਾ ਸਾਡੇ ਤੇ ਜ਼ਿਆਦਾ ਦਬਕੇ ਬੰਗਲਾਦੇਸ਼ ਤੇ ਖਾਸ ਕਰ ਪਾਕਿਸਤਾਨ, ਇਹ ਤੋਂ ਗਾਂਹ ਤੇ ਸਾਡੀ ਲੜਾਈ ਦਾ ਕੋਈ ਕਿਸੇ ਦੀ ਕਦੀ ਸੁਣਿਆ ਤੁਸੀਂ ਵੀ ਅਸੀਂ ਉਹਦੇ ਨਾਲ ਲੜਨਾ ਜਾਂ ਉਹਦੇ ਨਾਲ ਲੜਨਾ ਜਾਂ ਸਾਨੂੰ ਗ੍ਰੀਨਲੈਂਡ ਜਾਂ ਆਈਸਲੈਂਡ ਚਾਹੀਦਾ? ਕਦੀ ਕਹਿੰਦੇ ਆ? ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਤੇ ਉਂਝ ਹੀ ਇਹ ਗੱਲਾਂ ਬਾਤਾਂ, ਸ਼ਾਂਤੀ ਸ਼ਾਂਤੀ ਸ਼ਾਂਤੀ, ਉਹ ਠੀਕ ਹੈ ਸ਼ਾਂਤੀ, ਪਰ ਜਦੋਂ ਲੜੀ ਜਾਂਦੇ ਆ ਤੇ ਲੜੀ ਜਾਂਦੇ, ਉੱਥੇ ਸ਼ਾਂਤੀ ਕਿਹਨੇ ਪੁੱਛਣੀ ਆ? ਤੁਸੀਂ ਆਪਣਾ ਬਚਾਅ ਤੁਹਾਡੇ ਕੋਲ ਹੈਗਾ ਕਿ ਨਹੀਂ? ਤੁਹਾਡਾ ਸਵਾਲ ਬਿਲਕੁਲ ਵਾਜਬ ਆ, ਪਰ ਜੇ ਕਿਤੇ ਹਾਲਾਤਾਂ 'ਚ ਫਸਿਆ ਕਰਨਾ ਪਏ ਤੇ ਮੇਰਾ ਖਿਆਲ ਹੈ ਕਿ ਚੀਨ ਸਾਡੇ ਨਾਲ ਚਾਰ ਸਾਢੇ ਚਾਰ ਗੁਣਾ ਮਿਲੀਟਰੀਲੀ ਜ਼ਿਆਦਾ ਤਕੜਾ ਆ, ਸਾਡੇ ਲਈ ਬੜਾ ਔਖਾ ਹੋਊਗਾ। ਇਸ ਕਰਕੇ ਸਾਨੂੰ ਤੇ ਸੱਚੀ ਮੁੱਚੀ ਸ਼ਾਂਤੀ ਪਾਠ ਹੀ ਕਰਨਾ ਚਾਹੀਦਾ, ਕਿਉਂਕਿ ਅਸੀਂ ਜੇ ਉਧਰ ਨੂੰ ਪਾਸੇ ਨੂੰ ਜਾਵਾਂਗੇ ਨੁਕਸਾਨ ਜ਼ਿਆਦਾ ਕਰਾਵਾਂਗੇ, ਫਾਇਦਾ ਘੱਟ ਹੋਊਗਾ। ਅਹ ਨਾ ਅਸੀਂ ਚੰਗੀ ਗੱਲ ਇਹ ਹੈ ਕਿ ਰੂਸ ਨਾਲ ਸਾਡਾ ਠੀਕ ਹੈ, ਪਰ ਰੂਸ ਦੀ ਗਾਂਹ ਅਮਰੀਕਾ ਦੇ ਨਾਲ ਯਾਰੀ, ਕਿਉਂਕਿ ਉਹ ਆਪਣੇ ਦੁਸ਼ਮਣਾਂ ਨੂੰ ਮਰਵਾਉਣਾ ਚਾਹੁੰਦਾ ਉਹਦੇ ਰਾਹੀਂ, ਇਸ ਲਈ ਇਹ ਬੜਾ ਕੰਪਲਿਕੇਟਡ ਹੁੰਦਾ। ਇਹਦਾ ਮੇਰਾ ਸ਼ਾਰਟ ਹੈਂਡ ਜਵਾਬ ਇਹ ਆ ਕਿ ਜੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ ਸਾਡੇ ਅਸੀਂ ਆਰਥਿਕ ਤੌਰ ਤੇ ਤਕੜੇ ਆ, ਸਾਡੀ ਫੌਜ ਵੀ ਤਕੜੀ ਹੋਊ, ਸਾਡੀ ਟੈਕਨੋਲੋਜੀ ਵੀ ਤਕੜੀ ਹੋਊ, ਆਪਣੇ ਨੌਜਵਾਨਾਂ ਨੂੰ ਅਸੀਂ ਇੰਪਲਾਇਮੈਂਟ ਦੇ ਪਾਵਾਂਗੇ। ਜੇ ਅਸੀਂ ਉਹੋ ਹੀ ਚੌਵੀ ਘੰਟੇ ਗਾਂ ਦੇ ਉੱਤੇ ਤੇ ਮੰਦਰਾਂ ਦੇ ਉੱਤੇ ਤੇ ਧਰਮ ਦੇ ਉੱਤੇ ਰਾਜਨੀਤੀ ਕਰਨੀ ਆ, ਤੇ ਜਿਹੜੀ ਅਸਲੀ ਸਾਡੀ ਦੇਸ਼ ਦੀ ਧਨ ਦੌਲਤ, ਸਾਡੇ ਇੱਥੋਂ ਦੇ ਨੌਜਵਾਨ, ਵਰਕ ਫੋਰਸ, ਸਾਡਾ ਪੜ੍ਹੇ ਲਿਖੇ ਨੌਜਵਾਨ, ਉਹ ਉਹਨਾਂ ਨੂੰ ਜਾਣੀ ਗਲੀਆਂ 'ਚ ਰੋਲਣਾ, ਮੈਂ ਕਹੂੰਗਾ ਉਹਨਾਂ ਦੀਆਂ ਪੱਗਾਂ ਰੋਲਣੀਆਂ, ਤੇ ਫਿਰ ਕਾਹਦਾ ਮੁਕਾਬਲਾ ਕਰ ਲਓਗੇ ਤੁਸੀਂ? ਹਰਿਆਣੇ 'ਚ ਕਿਉਂ ਪਿੱਛੇ ਹਟੇ? ਤੁਸੀਂ ਸਹੀ ਪੁਆਇੰਟ ਆਊਟ ਕੀਤਾ ਅਗਨੀਵੀਰ। ਜਦੋਂ ਦੀ ਅਗਨੀਵੀਰ ਸਕੀਮ ਸਕੀਮ ਆਈ ਆ, ਨਾ ਪੰਜਾਬੀ ਜਾਵੇ ਨਾ ਹਰਿਆਣਵੀ ਜਾਣ, ਹੋਰ ਵੀ ਨਹੀਂ ਸੂਬਿਆਂ 'ਚੋਂ ਜਾਂਦੇ ਹੋਣਗੇ, ਥੋੜੇ ਜਾਂਦੇ ਹੋਣਗੇ। ਮੈਂ ਤੁਹਾਨੂੰ ਅੰਕੜੇ ਅੱਜ ਦੇ ਦੱਸ ਦਿੰਦਾ। ਸਾਡੇ ਜਾਣੀ ਦਸ ਗਿਆਰਾਂ ਲੱਖ ਪਾਸਪੋਰਟ ਸਾਲ ਦਾ ਬਣਨ ਲੱਗ ਗਿਆ ਸੀ ਆ ਤੇਈ ਚੌਵੀ ਚ, ਰੋਜ਼ ਹਰ ਸਾਲ ਗਿਆ ਦਸ ਗਿਆਰਾਂ ਲੱਖ। ਕਿੱਥੇ ਚਾਰ ਪੰਜ ਲੱਖ ਹੁੰਦਾ ਸੀਗਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਅੱਜ ਅੰਕੜੇ ਆਏ ਸੀਗੇ। ਤੇ ਲੇਟੈਸਟ ਗਿਆਰਾਂ ਤੋਂ ਹੁਣ ਸਾਡਾ ਸੱਤ ਲੱਖ ਹੋ ਗਿਆ। ਹਰਿਆਣਾ ਵੀ ਜਿਹੜਾ ਦੋ ਲੱਖ ਦੇ ਉੱਤੇ ਹੁੰਦਾ ਸੀ ਅੱਜ ਤੋਂ ਛੇ ਸੱਤ ਸੱਤ ਅੱਠ ਸਾਲ ਪਹਿਲਾਂ, ਵਾਧਾ ਵਾਧਾ ਉਹ ਵੀ ਸਾਢੇ ਪੰਜ ਛੇ ਲੱਖ ਤੱਕ ਪਹੁੰਚ ਗਿਆ ਸੀ ਚੌਵੀ ਚ। ਉਹਦੇ ਬਾਅਦ ਜਿਉਂ ਹੀ ਰੌਲਾ ਟਰੰਪ ਜਿੱਤ ਕੇ ਆ ਗਿਆ, ਰੌਲਾ ਪੈ ਗਿਆ, ਉਹਨਾਂ ਦੇ ਵੀ ਥੱਲੇ ਆ ਗਏ ਅੰਕੜੇ ਬਹੁਤ ਜ਼ਿਆਦਾ, ਮੇਰੇ ਖਿਆਲ ਫਿਰ ਦੋ ਲੱਖ ਤੇ ਆ ਗਏ ਜਾਂ ਢਾਈ ਲੱਖ ਤੇ ਆ ਗਏ ਆ ਪਾਸਪੋਰਟ ਜਿਹੜੇ। ਮਤਲਬ ਪਾਸਪੋਰਟ ਬਣਵਾਉਣ ਦੀ ਹੋੜ ਤਾਂ ਹੀ ਲੱਗੂ ਨਾ ਜਦੋਂ ਬਾਹਰ ਜਾਣ ਦੀ ਉਮੀਦ ਆ, ਤੇ ਜਦੋਂ ਬਾਹਰ ਜਾਣ ਦੀ ਉਮੀਦ ਹੀ ਨਹੀਂ ਪਾਸਪੋਰਟ ਬਣਾ ਕੇ ਉਹਨੇ ਕਿਹੜੇ ਕਿਤੇ ਕੋਈ ਨਿੱਘ ਦੇਣਾ ਤੁਹਾਨੂੰ ਸਿਆਲ 'ਚ। ਇਸ ਲਈ ਲੋਕਾਂ ਨੇ ਬੰਦ ਬੰਦ ਕਰਤੇ ਪਾਸਪੋਰਟ ਬਣਾਉਣੇ। ਤੇ ਉਹ ਜਾਣ ਕਿਉਂ ਲੱਗ ਗਏ ਸੀ? ਕਿਉਂਕਿ ਇਧਰੋਂ ਬੰਦ ਸੀ, ਇਧਰੋਂ ਰਸਤੇ ਬੰਦ ਕਰਤੇ ਹਰਿਆਣੇ ਪੰਜਾਬ ਫੌਜ ਵਾਲੇ ਜਾਂ ਹੋਰ ਨੌਕਰੀਆਂ ਵਾਲੇ ਕਿਸੇ ਵਾਲੇ, ਬਾਹਰ ਵਾਲਿਆਂ ਨੇ ਸ਼ਟਰ ਡਾਊਨ ਕਰਤੇ। ਉਹ ਤੇ ਜਿਹੜੇ ਗਏ ਹੋਏ ਆ ਕਹਿੰਦੇ ਉਹਨਾਂ ਨੂੰ ਵੀ ਵਾਪਸ ਭੇਜਣਾ, ਕੁਝ ਭੇਜੇ ਵੀ ਆ। ਸਾਰੇ ਯੂਰਪ 'ਚ, ਕੈਨੇਡਾ 'ਚ, ਆਸਟ੍ਰੇਲੀਆ, ਸਾਰੀ ਜਗ੍ਹਾ ਉਹਨਾਂ ਨੇ ਟਾਈਟ ਕਰਤੀ ਆ ਇਮੀਗ੍ਰੇਸ਼ਨ। ਉਹਨਾਂ ਦੀ ਆਪਣੇ ਆਪਣੇ ਸੰਕਟ, ਉਹ ਕਹਿੰਦੇ ਅਸੀਂ ਆਪਣਿਆਂ ਨੂੰ ਰੁਜ਼ਗਾਰ ਦੇ ਪਾਈਏ ਓਨਾ ਹੀ ਬਹੁਤ ਹੈ, ਅਸੀਂ ਬਾਹਰ ਅਸੀਂ ਨਹੀਂ ਕਰ ਸਕਦੇ। ਤੇ ਓਵਰਆਲ ਮੈਨੂੰ ਲੱਗਦਾ ਕਿ ਅਸੀਂ ਦੇਸ਼ ਤੇ ਤਕੜਾ ਆ, ਕਿਉਂਕਿ ਸਾਡੇ ਕੋਲ ਮਾਰਕੀਟ ਬਹੁਤ ਤਕੜੀ ਹੈ। ਇੱਕ ਸੌ ਪੰਤਾਲੀ ਕਰੋੜ ਪਾਪੂਲੇਸ਼ਨ ਥੋੜੀ ਨਹੀਂ ਹੁੰਦੀ ਹੈ। ਜੇ ਪੰਤਾਲੀ ਕਰੋੜ ਯੂਰਪੀਅਨ ਯੂਨੀਅਨ ਦੀ ਪਾ ਲਓ ਵਿੱਚ ਤੇ ਦੋ ਇੱਕ ਸੌ ਨੱਬੇ ਕਰੋੜ ਜਿਨ੍ਹਾਂ ਦੇ ਨਾਲ ਅਸੀਂ ਹੁਣੇ ਟ੍ਰੇਡ ਕੀਤਾ, ਕਾਫੀ ਵੱਡੀ ਮਾਰਕੀਟ ਹੈ, ਅਸੀਂ ਇੱਕ ਦੂਜੇ ਨਾਲ ਲੈਣ ਦੇਣ। ਪਰ ਸਾਡੀ ਮੈਨ ਪਾਵਰ ਪਲੈਨਿੰਗ ਤੇ ਜਿਹੜੀ ਉਸ ਕਿਸਮ ਦੀ ਰੀਅਲ ਇਕਨੋਮਿਕਸ ਆ ਨਾ, ਜਿਹੜੀ ਜਿਸ ਤਰ੍ਹਾਂ ਚੀਨ ਨੇ ਕੀਤਾ, ਉਹਦੇ ਤੇ ਅਸੀਂ ਬਹੁਤ ਪਛੜੇ ਹੋਏ ਆ। ਅਸੀਂ ਆਪਣੇ ਜਿਹੜੇ ਜਿੱਥੋਂ ਇਹ ਚੰਗੇ ਸਕਿਲਡ, ਬੁੱਧੀਵਾਨ, ਵਿਜ਼ਨਰੀ, ਇੰਟੈਲੈਕਚੁਅਲਸ, ਇੰਜੀਨੀਅਰਸ, ਪ੍ਰੋਫੈਸ਼ਨਲਸ ਪੈਦਾ ਹੋਣੇ ਆ, ਉੱਥੇ ਤੇ ਅਸੀਂ ਮਤਲਬ ਪੈਸਾ ਹੀ ਨਹੀਂ ਖਰਚਣਾ ਚਾਹੁੰਦੇ। ਜਾਂ ਅਸੀਂ ਪ੍ਰਾਈਵੇਟਾਂ ਨੂੰ ਫੜਾਤਾ ਜਿੱਥੇ ਚੰਦ ਕੁ ਨਿਕਲਣਗੇ, ਬਾਕੀ ਸਾਰਿਆਂ ਨੂੰ ਧਮਾਤੜਾਂ ਦੇ ਅਸੀਂ ਕਾਲਜ ਬੰਦ ਹੋਣ ਵੱਲ ਲਿਜਾਂਦੇ ਹਾਂ। ਸਕੂਲ ਵੀ ਗੌਰਮੈਂਟਾਂ ਦਾ ਇਹੋ ਹੀ ਬੁਰਾ ਹਾਲ ਕੀਤਾ। ਤੇ ਜੇ ਤੁਸੀਂ ਲੋਕਾਂ ਪ੍ਰਤੀ ਇਹਨਾਂ ਚੀਜ਼ਾਂ ਤੇ ਖਰਚਾ ਨਹੀਂ ਕਰੋਗੇ ਮੈਨ ਪਾਵਰ ਦੀ ਇੰਪਰੂਵਮੈਂਟ ਲਈ, ਤੇ ਫਿਰ ਇਕਨੋਮੀ ਕਾਹਤੇ ਚਲਾਉਣੀ ਆ? ਨਾ ਤੁਹਾਡੇ ਕੋਲ ਮਿਡਲ ਕਲਾਸ ਹੋਊਗੀ, ਨਾ ਤੁਹਾਡੀ ਡਿਮਾਂਡ ਹੋਊਗੀ, ਫਿਰ ਬਾਹਰ ਕਿੱਥੇ ਜਾਓਗੇ? ਬਾਹਰ ਤੁਹਾਡੇ ਨਾਲ ਹੋਰ ਸਸਤੇ ਆ। ਤੁਸੀਂ ਦੇਖਿਆ ਜਿਹੜਾ ਸਾਡਾ ਐਫ ਟੀ ਏ ਦੇ ਵਿੱਚ ਸਮਝੌਤਾ ਆ, ਬਾਹਰ ਕੀ ਜਾਣਾ ਸਾਡਾ, ਕੀ ਬਾਹਰ ਜਾਣਾ? ਪਹਿਲਾਂ ਵੀ ਉਹੀ ਜਾਂਦਾ ਸੀ, ਟੈਕਸਟਾਈਲ ਜਿਹੜਾ ਗੁਜਰਾਤ ਚੋਂ ਜਾਣਾ, ਜੈਮਸ ਜਿਹੜਾ ਗੁਜਰਾਤ ਚੋਂ ਜਾਣਾ, ਹੀਰੇ, ਪੱਥਰ, ਇਹੋ ਜਿਹੀਆਂ ਚੀਜ਼ਾਂ ਇਹਨਾਂ ਨੇ ਕੀਤੀਆਂ ਜਾਣ ਲਈ, ਜਾਂ ਲੈਦਰ ਦੀਆਂ ਚੀਜ਼ਾਂ, ਚਮੜੇ ਦੀਆਂ ਚੀਜ਼ਾਂ, ਜਾਂ ਫਿਰ ਕਹਿੰਦੇ ਵੀ ਇਹ ਤੇ ਹੋ ਗਈਆਂ ਨਾ ਜਿਹੜੀਆਂ ਮਤਲਬ ਜਿਨ੍ਹਾਂ 'ਚ ਲੇਬਰ ਜ਼ਿਆਦਾ ਲੱਗਦੀ, ਹਥਲੀ ਲੇਬਰ ਜ਼ਿਆਦਾ ਲੱਗਦੀ। ਫਿਰ ਉਹਨਾਂ ਨੇ ਇੱਕ ਹੋਰ ਵੀ ਸਮਝੌਤਾ ਕੀਤਾ, ਸਾਡੇ ਬੰਦੇ ਲੈ ਜਾਓ। ਲੋਕੀ ਤੇ ਟ੍ਰੇਡ ਕਰਦੇ ਆ ਨਾ ਵੀ ਚੀਜ਼ਾਂ ਦਾ ਟ੍ਰੇਡ, ਇਹ ਕਹਿੰਦੇ ਸਾਡੀ ਸਕਿਲਡ ਲੇਬਰ ਲੈ ਜਾਓ ਵੀ ਸਾਡੇ ਕੋਲ ਨਹੀਂ ਸਾਂਭੀ ਜਾਂਦੀ। ਉਹ ਵੀ ਵਿੱਚ ਲਿਖਾਤੀ ਆ, ਉਹ ਵੀ ਕਹਿੰਦੇ ਜੀ ਸਾਡਾ ਰਾਹ ਖੁੱਲ ਗਿਆ। ਅੱਗੇ ਉੱਥੇ ਨਸਲਵਾਦੀ ਬੈਠੇ ਹੋਏ ਆ, ਉਹ ਕਹਿੰਦੇ ਅਸੀਂ ਕਿਸੇ ਨੂੰ ਬਾਹਰੋਂ ਵੜਨ ਨਹੀਂ ਦੇਣਾ। ਦੇਖਦੇ ਕੀ ਬਣਦਾ ਭਰਾਵਾ, ਦੁਨੀਆ ਦੇ ਵਿੱਚ ਤਮਾਸ਼ੇ ਬਹੁਤ ਹੋ ਰਹੇ ਆ। ਤੇ ਪਰ ਇਹ ਗੱਲ ਆ, ਜਿਹੜਾ ਤੁਹਾਡਾ ਅੱਜ ਦਾ ਮੁੱਦਾ ਨਾ, ਇਹ ਸਾਰੇ ਦਾ ਸਾਰਾ ਜੁੜਿਆ ਦੇ ਦੁਨੀਆ ਦੀ ਸੋਵਰਨਟੀ, ਸਿਕਿਉਰਿਟੀ, ਸਟੇਬਿਲਿਟੀ, ਮੈਂ ਹੁਣ ਸੌਖਾ ਥੋੜਾ ਅੰਗਰੇਜ਼ੀ ਚ ਕਿਹਾ ਜਾਂਦਾ, ਤੇ ਉਹਦੇ ਜੇ ਸਾਰਾ ਕੁਝ ਜੁੜਿਆ ਰਹੇ, ਬਣਿਆ ਰਹੇ, ਇੱਕ ਦੂਜੇ ਤੇ ਭਰੋਸਾ ਬਣਿਆ ਰਹੇ, ਇੱਕ ਸਟੇਬਲ ਵਪਾਰ ਹੋ ਜੇ, ਤਾਂ ਇਹ ਚੱਲਦਾ ਰਹੂਗਾ। ਬਹੁਤ ਸੋਹਣਾ ਚੱਲ ਰਿਹਾ, ਹੋਰ ਵੀ ਵਧੀਆ ਚੱਲੂਗਾ। ਪਰ ਜੇ ਇਹੋ ਜਿਹਾ ਟਰੰਪ ਇੱਕ ਪੈਦਾ ਹੋਇਆ ਤੇ ਇੱਕ ਅੱਧਾ ਵੀ ਹੋਰ ਹੋਇਆ, ਇਹ ਧਰਤੀ ਤੇ ਭੁਚਾਲ ਵੱਡੇ ਵੱਡੇ ਆਉਣਗੇ, ਤੇ ਫਿਰ ਦੁਬਾਰਾ ਆਪਣਾ ਸਾਰਾ ਨਕਸ਼ਾ ਦੁਨੀਆ ਦਾ ਤਿਆਰ ਹੋਊਗਾ ਵੀ ਕਿੱਧਰ ਨੇ ਕਿਹਨੂੰ ਕਿੱਥੇ ਕਿਹਨੇ ਜਾਣਾ ਤੇ ਕਿਹਨੇ ਬਚਣਾ ਤੇ ਕਿਹਨੇ ਭੱਜਣਾ। ਇਹ ਕਾਫੀ ਆਉਣ ਵਾਲੇ ਸਮੇਂ ਦੇ ਵਿੱਚ ਉਥਲ-ਪੁਥਲ ਹੋਣ ਵਾਲੀ ਹੈ। ਸਿੱਖਾਂ ਨੂੰ ਅੰਗਰੇਜ਼ਾਂ ਨੇ ਵੀ ਇੱਕ ਵਾਰੀ ਵਰਤਿਆ। ਤੁਹਾਨੂੰ ਪਤਾ ਕਿ ਜਦੋਂ ਅਠਾਰਾਂ ਸੌ ਸਤਵੰਜਾ ਦਾ ਜਦੋਂ ਆਪਾਂ ਗਦਰ ਦੇ ਵਿੱਚ ਸਿੱਖ, ਮਤਲਬ ਜਿਹੜੇ ਪੰਜਾਬੀ ਸੀਗੇ, ਉਹ ਅੰਗਰੇਜ਼ਾਂ ਨੇ ਗਦਰ ਦੇ ਵਿਰੁੱਧ ਇਸ ਕਰਕੇ ਵਰਤਿਆ ਕਿਉਂਕਿ ਸਾਡੀ ਜਿਹੜੀ ਅਠਾਰਾਂ ਸੌ ਉਣੰਜਾ ਵਿੱਚ ਹਾਰ ਹੋਈ ਸੀਗੀ, ਉਦੋਂ ਦੂਜੀਆਂ ਫੌਜਾਂ ਨੇ ਕੀਤੀ ਸੀ ਤੇ ਇਹਨਾਂ ਨੂੰ ਚਿੜ ਸੀਗੀ ਕਿ ਸਾਨੂੰ ਅੰਗਰੇਜ਼ਾਂ ਦੇ ਨਾਲ ਰਲ ਕੇ ਇਹਨਾਂ ਨੇ ਸਿੱਖਾਂ ਨੂੰ ਹਰਾਇਆ ਤੇ ਹੁਣ ਅਸੀਂ ਇਹਨਾਂ ਨੂੰ ਕਰਨਾ। ਇਸ ਤਰੀਕੇ ਨਾਲ ਸਾਡੀ ਜਿਹੜੀ ਵੀਰਤਾ ਆ ਜਾਂ ਬਹਾਦਰੀ ਆ ਜਾਂ ਦ੍ਰਿੜਤਾ ਦੇ ਨਾਲ ਦਲੇਰੀ ਜੁੜੀ ਹੋਈ ਹੈ, ਤੇ ਅਸੀਂ ਮਤਲਬ ਮਾਰਸ਼ਲ ਕੌਮ ਜਿਨ੍ਹਾਂ ਨੂੰ ਆ, ਇਸ ਉਸ ਤਰ੍ਹਾਂ ਦਾ ਟਾਈਟਲ ਦੇ ਕੇ ਇਹ ਭੈਰਵ ਵਾਲਾ, ਉਹਦਾ ਮਾਰਸ਼ਲ ਦੀ ਜਗ੍ਹਾ ਭੈਰਵ ਸਮਝ ਲਓ, ਤੇ ਉਸ ਤਰੀਕੇ ਨਾਲ ਹਵਾ ਹਵਾ ਦੇ ਕੇ ਸਾਨੂੰ ਰੱਖਦੇ। ਸਾਡੇ 'ਚ ਹੈ ਵੀ ਉਹ ਸਕਿੱਲ ਵੀ ਹੈ, ਸਾਡੇ ਸਾਡੇ ਖੂਨ 'ਚ ਵੀ ਹੈ, ਇਹੋ ਜਿਹੀ ਗੱਲ ਨਹੀਂ ਹੈ ਕਿ ਉਹ ਹਵਾ ਹੀ ਆ ਇਕੱਲੀ। ਪਰ ਸਾਨੂੰ ਆਪਣੇ ਆਪ ਨੂੰ ਸੋਚਣਾ ਚਾਹੀਦਾ ਕਿ ਕੀ ਅਸੀਂ ਸਿਰਫ ਕੈਨਨ ਫੋਡਰ ਹੀ ਰਹਿਣਾ, ਲੜਾਈਆਂ ਦਾ ਮਸਾਲਾ ਬਣਦੇ ਰਹਿਣਾ, ਆਪਣੀਆਂ ਉਹ ਗੱਤਕਾ ਹੀ ਖੇਡਦੇ ਰਹਿਣਾ, ਜਾਂ ਅਸੀਂ ਕੋਈ ਨਵੇਂ, ਜਿੱਥੇ ਲੋਕ ਚੰਦ ਤੇ ਚਲੇ ਗਏ, ਨਵੀਂ ਟੈਕਨੋਲੋਜੀ ਆ ਗਈ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈਗੀ, ਇਹੋ ਜਿਹੀ ਬਰੀਕ ਬੀਨੀ ਦੇ ਵਿੱਚ ਵੀ ਜਾਣਾ। ਜੇ ਦੁਨੀਆ ਦੇ ਵਿੱਚ ਪੈਰ ਲਾਉਣੇ ਆ, ਜੇ ਅਸੀਂ ਆਪਣਾ ਭਵਿੱਖ ਨੂੰ ਉਜਲਾ ਕਰਨਾ, ਜਾਂ ਅਸੀਂ ਦੁਨੀਆ ਦਾ ਜਿਹੜਾ ਜਿਸ ਕਿਸਮ ਦੀ ਖੇਲਾਂ ਚੱਲ ਰਹੀਆਂ ਉਹਦੇ ਵਿੱਚ ਆਪਣੀ ਜਗ੍ਹਾ ਬਣਾਉਣੀ ਆ, ਤਾਂ ਫਿਰ ਕੱਲਾ ਮਾਰਸ਼ਲ ਕੌਮ ਨਾਲ ਨਹੀਂ ਚੱਲਣਾ, ਸਾਨੂੰ ਮੈਂਟਲ ਜਿਮਨਾਸਟਿਕਸ ਜਿਹੜੇ ਆ ਉਹ ਵੀ ਕਰਨੇ ਪੈਣਗੇ। ਮਤਲਬ ਸਾਨੂੰ ਦਿਮਾਗੀ ਕਸਰਤ ਵੀ ਜਿਹੜੀ ਕਰਨੀ ਜ਼ਰੂਰੀ ਆ। ਇਹ ਨਹੀਂ ਮੈਂ ਕਹਿ ਰਿਹਾ, ਇਹਨੂੰ ਇਹ ਉਲਟਾ ਨਹੀਂ ਲੈਣਾ ਚਾਹੀਦਾ ਕਿ ਵੀ ਮੈਂ ਇਹੋ ਜਿਹਾ ਕੋਈ ਸਟਾਇਰ ਕਰ ਰਿਹਾ ਕਿ ਪੰਜਾਬੀ ਸੋਚਦੇ ਨਹੀਂ, ਪੰਜਾਬੀ ਪੜ੍ਹਦੇ ਨਹੀਂ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ। ਕੋਈ ਵੀ ਮਿਹਨਤ ਭਾਵੇਂ ਮੈਨੂਅਲੀ ਹੋਵੇ, ਬਿਨਾਂ ਸੋਚਣ ਤੋਂ, ਬਿਨਾਂ ਸਮਝਣ ਤੋਂ ਕੋਈ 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 ਕੰਮ ਦੁਨੀਆ ਦਾ ਹੁੰਦਾ ਨਹੀਂ ਹੈ। ਪਰ ਜਿਸ ਕਿਸਮ ਦੇ ਕੰਪੀਟੀਸ਼ਨ ਆਉਣ ਵਾਲੇ ਸਮੇਂ 'ਚ ਹੈਗੇ ਆ, ਉਹ ਬੜੇ ਬਹੁਤ ਜ਼ਿਆਦਾ ਬਰੀਕ ਬੁੱਧੀ ਤੇ ਪੜ੍ਹੇ ਲਿਖੇ ਤੇ ਬਹੁਤ ਪ੍ਰੋਫੈਸ਼ਨਲ ਲੋਕਾਂ ਦੇ ਕੰਮ ਹੈਗੇ ਆ। ਉਹਦੇ 'ਚ ਅਸੀਂ ਆਪਣੇ ਆਪ ਨੂੰ, ਸਾਡੇ ਕਿੱਥੇ ਪੰਜਾਬ ਦੇ ਵਿੱਚ ਸਾਨੂੰ ਪਤਾ ਹੀ ਹੈ ਜਿਹੜੀਆਂ ਯੂਨੀਵਰਸਿਟੀਆਂ ਜਾਂ ਅਦਾਰੇ ਜਾਂ ਸਾਡੀ ਉਹਨਾਂ ਦੇ ਵਿੱਚ ਕਨਫਰੰਟ ਕਰਕੇ, ਓਵਰਕਮ ਕਰਕੇ ਉਹਨਾਂ 'ਚ ਅੱਗੇ ਲੰਘਣ ਦੀ ਸਾਡੀ ਤਿਆਰੀ ਕੀ ਹੈਗੀ। ਤਾਂਹੀਓ ਤੇ ਸਾਡੇ ਬੱਚੇ ਬਾਹਰ ਜਾ ਕੇ ਪੜ੍ਹਦੇ ਆ, ਕਿਉਂ ਇੱਥੇ ਉਹ ਮਿਲਦਾ ਨਹੀਂ ਜੋ ਸਾਨੂੰ ਕੰਪੀਟ ਕਰਨ ਲਈ ਸਾਰਾ ਕੁਝ ਮਸਾਲਾ ਚਾਹੀਦਾ। ਤਾਂ ਉਸ ਲਈ ਜ਼ਿਆਦਾ ਸੋਚਣਾ ਚਾਹੀਦਾ ਪੰਜਾਬੀਆਂ ਨੂੰ। ਬਾਕੀ ਜੇ ਆਪਾਂ ਨਹੀਂ ਸੋਚਾਂਗੇ, ਵਰਤਣ ਵਾਲੇ ਤੇ ਭਾਵੇਂ ਉਹ ਭੈਰਵ ਬਟੇਲੀਆਂ ਬਟਾਲੀਅਨ ਬਣਾ ਲੈਣ ਜਾਂ ਸਿੱਖ ਬਟਾਲੀਅਨ ਜਾਂ ਕੋਈ ਹੋਰ ਕੋਈ ਨਾਂ ਦੇ ਮਹਾਰਾਣਾ ਪ੍ਰਤਾਪ ਬਟਾਲੀਅਨ ਬਣਾ ਲੈਣ, ਵਰਤਣ ਵਾਲੇ ਤੇ ਫਿਰ ਵਰਤਣਗੇ ਤੇ ਵਰਤੇ ਜਾਣ ਵਾਲੇ ਵੀ ਤਿਆਰ ਹੋ ਜਾਣਗੇ, ਕਿਉਂਕਿ ਉਹਨਾਂ ਕੋਲ ਕੋਈ ਹੋਰ ਰਾਹ ਜਾਂ ਅਲਟਰਨੇਟਿਵ ਵਿਜ਼ਨ ਨਹੀਂ ਹੋਊਗਾ। ਉਹਨੂੰ ਲੱਗਦਾ ਹੋਊਗਾ ਕਿ ਸਭ ਤੋਂ ਮਹਾਨ ਕੰਮ ਇਹੀ ਹੈ। ਇਸ ਲਈ ਸਾਰਿਆਂ ਨੂੰ ਆਪਣੇ ਜਿਹੜੇ ਪੰਜਾਬੀ ਆ ਜਾਂ ਖਾਸ ਕਰ ਜਿਹੜੀ ਵੀ ਪੰਜਾਬ 'ਚ ਸਰਕਾਰ ਆਉਂਦੀ ਆ, ਉਹਨਾਂ ਨੂੰ ਇੱਥੋਂ ਦੇ ਜਿਹੜੇ ਚੰਗੇ ਸੂਝਵਾਨ ਸਿਆਣੇ ਵਿਜ਼ਨਰੀ ਕਮਿਟਡ ਬੰਦੇ ਆ, ਉਹਨਾਂ ਦੇ ਨਾਲ ਸਿਰ ਜੋੜ ਕੇ ਇਹਨਾਂ ਚੀਜ਼ਾਂ ਨੂੰ ਪਲਾਨ ਕਰਕੇ ਸਿਸਟਮੈਟਿਕਲੀ ਲਾਗੂ ਕਰਨਾ ਚਾਹੀਦਾ, ਨਹੀਂ ਤੇ ਬਹੁਤ ਪਛੜ ਜਾਵਾਂਗੇ।